ਆਪਾਂ ਸਿਰਫ ਰੱਖਿਆ ਇੱਕ ਸੇਵਾ ਲੇਖੇ ਡਰਾ ਰੱਖਿਆ ਹੈਗਾ, ਸੇਵਾ ਲੇਖੇ ਹੀ ਲਾਵਾਂਗੇ, ਰੱਬ ਰੱਖੇ ਸੁੱਖ। ਤੀਹ ਹਜ਼ਾਰ ਤੋਂ ਜ਼ਿਆਦੇ ਜਿੰਨੇ ਵੀ ਟੋਕਨਾਂ ਦੇ ਪੈਸੇ ਹੋਣਗੇ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ, ਦੋ ਲੱਖ, ਜਿੰਨਾ ਵੀ ਹੋਇਆ, ਕਿਸੇ ਲੋੜਵੰਦ ਧੀਆਂ ਦੇ ਵਿਆਹ ਤੇ ਲਾਏ ਜਾਣਗੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋ ਸਾਰੇ ਠੀਕ ਹੋ? ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਇਹੀ ਕਰਦਾ, ਜਿਹੜੀ ਵੀਡੀਓ ਮੈਂ ਬਣਾ ਰਿਹਾ ਸ਼ੇਅਰ ਜ਼ਰੂਰ ਕਰ ਦਿਓ ਹਨਾ। ਬੜੇ ਲੋਕਾਂ ਦੇ ਮੂੰਹ ਚੱਲਦੇ ਸੀਗੇ ਜਦੋਂ ਆਪਾਂ, ਚਲੋ ਆਹ ਕਾਪੀ ਨਹੀਂ ਛਾਪੀ ਸੀਗੀ, ਇਹ ਤੀ ਕਾਪੀ ਨਹੀਂ ਛਾਪੀ ਸੀ, ਬੜੇ ਲੋਕਾਂ ਦੇ ਮੂੰਹ ਚੱਲਦੇ ਸੀ ਵੀ ਇਹ ਠੱਗੀ ਦਾ ਜਾਲ ਬਣਾ ਰੱਖਿਆ, ਇਹ ਟੋਕਨ ਸਿਸਟਮ ਉਹ ਆ, ਟੋਕਨ ਸਿਸਟਮ ਇਹ ਆ। ਬਾਈ ਨਾ ਤਾਂ ਕਿਤੇ ਠੱਗੀਆਂ ਮਾਰੀਆਂ ਨਾ ਮਾਰਨੀਆਂ, ਜਦੋਂ ਮਹਾਰਾਜ ਦਾ ਦਿੱਤਾ ਸਾਰਾ ਕੁਝ ਆਪਣੇ ਕੋਲੇ, ਸਾਰਾ ਕੁਝ ਹੈਗਾ, ਆਪਦੀ ਚੀਜ਼ ਆ, ਆਪਦਾ ਰੇਟ ਮੁੱਲ ਵੇਚ ਸਕਦੇ ਆ, ਇੰਨੀ ਕੁ ਔਕਾਤ ਮਹਾਰਾਜ ਨੇ ਬਖਸ਼ੀ ਆ। ਸੋ ਇਹ ਉਹਨਾਂ ਨੂੰ ਜਵਾਬ ਆ ਜਿਨ੍ਹਾਂ ਨੇ ਗੱਲਾਂ ਕਹੀਆਂ ਸੀ। ਉਸ ਤੋਂ ਬਾਅਦ ਆ ਜਿਹੜਾ ਆਪਾਂ ਡਰਾ ਚਾਲੂ ਕੀਤਾ, ਦੋ ਪੱਠਾਂ ਆਪਣੇ ਫਾਰਮ ਚੋਂ ਰੱਖੀਆਂ ਨੇ, ਠੀਕ ਹੈ, ਦੋ ਪੱਠਾਂ ਫਾਰਮ ਚੋਂ ਰੱਖੀਆਂ, ਪੈਸੇ ਜਿੰਨੇ ਬਣਨਗੇ ਸਾਰੇ ਵੀ ਖਾ ਸਕਦਾ, ਕੋਈ ਨਹੀਂ ਰੋਕ ਸਕਦਾ, ਠੀਕ ਆ। ਪਰ ਨਹੀਂ, ਜਦੋਂ ਜਿਹੜੀ ਗੱਲ ਕਹਿਤੀ ਸੋ ਕਹਿਤੀ, ਜਦੋਂ ਆਪਣੇ ਮਹਾਰਾਜ ਨੇ ਚੀਜ਼ ਹੀ ਓਨੀ ਵਿਕਦੀ ਕਰਤੀ ਵੀ ਆਪਾਂ ਨੂੰ ਡਰਾ ਡਰੂ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਇਹ ਆਪਾਂ ਸਿਰਫ ਰੱਖਿਆ ਇੱਕ ਸੇਵਾ ਲੇਖੇ ਡਰਾ ਰੱਖਿਆ ਹੈਗਾ, ਸੇਵਾ ਲੇਖੇ ਹੀ ਲਾਵਾਂਗੇ, ਰੱਬ ਰੱਖੇ ਸੁੱਖ। ਦੋ ਪੱਠਾਂ ਰੱਖੀਆਂ ਫਾਰਮ ਦੇ ਵਿੱਚੋਂ, ਦੋਵੇਂ ਪੱਠਾਂ ਜੇ ਕੋਈ ਵੀਰ ਨਹੀਂ ਲੈ ਕੇ ਜਾਣਾ ਚਾਹੁੰਦਾ, ਕਈ ਵਾਰੀ ਡਰਾ ਦਿੰਦੇ ਆ ਵੀ ਆਏ ਆ ਚੰਗੀਆਂ ਨਹੀਂ ਮਾੜੀਆਂ ਨਹੀਂ, ਉਹ ਖਸਮੋ ਤੁਹਾਨੂੰ ਤਾਂ ਪੰਜ ਸੌ 'ਚ ਹੀ ਮਿਲ ਰਹੀਆਂ ਦੋ ਪੱਠਾਂ, ਠੀਕ ਆ, ਚੰਗੀਆਂ ਮਾੜੀਆਂ ਇਹਨਾਂ ਤੋਂ ਕਿਲੋ ਮੀਟ ਵੀ ਨਹੀਂ ਮਿਲਦਾ। ਫਿਰ ਦੋ ਨੰਬਰ ਤੇ ਜੇ ਵੀਰ ਕੋਈ ਨਹੀਂ ਲੈ ਕੇ ਜਾਂਦਾ, ਆਪਦੇ ਜਾਨਵਰ ਦਾ ਰੇਟ ਨਹੀਂ ਮਾਰਦੇ, ਜੇ ਕਿਸੇ ਨੂੰ ਦੇ ਸਕਦੇ ਆ ਮਹਿੰਗਾ ਤਾਂ ਰੱਖ ਵੀ ਸਕਦੇ ਆ। ਤੀਹ ਹਜ਼ਾਰ ਰੁਪਇਆ ਕੈਸ਼ ਦਿੱਤਾ ਜਾਊਗਾ ਜਿਹੜੇ ਨੇ ਪੱਠਾਂ ਨਹੀਂ ਲੈ ਕੇ ਜਾਣੀਆਂ। ਅਗਲੀ ਗੱਲ, ਹੁਣ ਇਦੂੰ ਬਾਅਦ ਲੋਕਾਂ 'ਚ ਕੀ ਆ ਜਾਂਦਾ ਵੀ ਕਮਾਈ ਦਾ ਸਾਧਨ ਬਣਾਇਆ ਹੋਇਆ, ਫੇਕ ਕੰਮ ਆ, ਫੇਕ ਦੁਨੀਆ ਤੇ ਹੋਏ ਪਏ ਆ। ਕਹਿੰਦੇ ਹੋ ਨਾ ਸ਼ੇਰੋਂ ਨਹੀਂ ਡਰਦੀ ਬਘੇਰੋਂ ਨਹੀਂ ਡਰਦੀ, ਇੱਕ ਤਿਮਕੇ ਨੇ ਮਾਰੀ, ਇਹ ਤਿਮਕੇ ਵਾਲੀ ਗੱਲ ਹੋਈ ਪਈ, ਆਪਾਂ ਤਾਂ ਤਿਮਕੇ 'ਚ ਹੀ ਆ। ਲੋਕਾਂ ਨੇ ਦਸ ਦਸ ਲੱਖ ਦੇ ਨਾਮ ਰੱਖ ਕੇ ਵੀਹ ਵੀਹ ਲੱਖ ਘਰਾਂ 'ਚ ਬਣਾ ਲਏ ਪਾ ਲਏ, ਕਿਸੇ ਦੀਆਂ ਪਰਚੀਆਂ ਨਿਕਲੀਆਂ, ਕਿੱਥੇ ਹੇਰਾ ਫੇਰੀ ਕਿੱਥੇ ਨਹੀਂ, ਨਾ ਆਪਣੇ ਇਹ ਕੰਮ ਨਹੀਂ ਹੋਣਾ। ਦੁੱਗ ਨੰਬਰ ਤੇ ਆਹ ਸ਼ਰਤਾਂ ਲਿਖੀਆਂ ਚਾਰ ਹੀ, ਚਾਰੇ ਸ਼ਰਤਾਂ ਪੜ੍ਹ ਲਿਓ, ਜੇ ਵਰਲਡ ਦੇ ਵਿੱਚ ਕਿਸੇ ਟੋਕਨ ਤੇ ਇਹੋ ਜਿਹੀ ਸ਼ਰਤ ਲਿਖੀ ਹੋਵੇ ਆਪਾਂ ਦੇਣਦਾਰ ਹੋਵਾਂਗੇ। ਪਹਿਲੀ ਸ਼ਰਤ ਹੈ ਗਲਤ ਸਾਬਤ ਕਰਨ ਵਾਲੇ ਬੰਦੇ ਨੂੰ ਵੀ ਹਾਂ ਇਹ ਪੈਸੇ ਖਾਣਗੇ, ਇਹਨਾਂ ਨੇ ਪੈਸਿਆਂ ਖਾਣ ਦਾ ਢਕਾਉਸ ਬਣਾ ਰੱਖਿਆ ਜਾਂ ਇਹਨਾਂ ਨੇ ਹੋਰ ਕੁਝ ਕਰਨਾ ਫਲਾਨਾ, ਤਾਂ ਜੋ ਵੀ ਹੁੰਦੀਆਂ ਹਨਾ ਗੰਦੀਆਂ ਜ਼ਬਾਨਾਂ ਨੇ ਗੰਦੀਆਂ ਗੱਲਾਂ ਕਰਨੀਆਂ ਹੁੰਦੀਆਂ, ਤੇ ਉੱਥੇ ਬਾਈ ਉਹਨੂੰ ਇੱਕ ਲੱਖ ਰੁਪਈਆ ਇਨਾਮ ਦਿੱਤਾ ਜਾਊਗਾ, ਹੱਸ ਕੇ ਦੇਵਾਂਗੇ ਬੇਚਿੰਤ। ਦੂਜਾ, ਤਰੀਕ ਨਹੀਂ ਵਧਾਈ ਜਾਣੀ, ਪਰਚੀਆਂ ਦਸ ਪੈਣ, ਵੀਹ ਪੈਣ, ਪੰਜਾਹ ਪੈਣ, ਸੌ ਪੈਣ, ਜੇ ਕੋਈ ਹਰਜਾਨਾ ਹੋਊ ਰਾਜਵੀਰ ਝੱਲੂਗਾ, ਮਰਦਾਦੂ ਵਾਲਾ ਹੋਰ ਨਹੀਂ ਚੱਲਦਾ। ਤਰੀਕ ਤੇਰਾਂ ਅੱਠ ਨੂੰ ਹੀ ਨਾਮ ਕੱਢਣਾ, ਤੇਰਾਂ ਅੱਠ ਨੂੰ ਹੀ ਲਾਈਵ ਚੱਲੂਗਾ। ਟ੍ਰੇਨਿੰਗ ਵੀ ਉਹਦੇ ਬੱਕਰੀਆਂ ਦੀ ਮੈਂ ਫਰੀ ਦਊਂਗਾ, ਇਹ ਵੀ ਯਾਦ ਰੱਖਿਓ ਗੱਲ ਨਾਲ ਨਾਲ। ਜਿਹੜਾ ਵੀਰ ਕੂਪਨ ਨਿਕਲਣ ਤੋਂ ਪਹਿਲਾਂ ਪਹਿਲਾਂ ਮੇਰੇ ਕੋਲੇ ਆ ਗਿਆ, ਟ੍ਰੇਨਿੰਗ ਬਿਲਕੁਲ ਫਰੀ ਦਿੱਤੀ ਜਾਣੀ ਆ। ਤੀਜੀ ਉਹੀ ਗੱਲ, ਪੱਠਾਂ ਲੈ ਕੇ ਜਾਣੀਆਂ ਪੱਠਾਂ ਲੈ ਜੇ, ਤੀਹ ਹਜ਼ਾਰ ਲੈ ਕੇ ਜਾਣਾ ਤੀਹ ਹਜ਼ਾਰ ਲੈ ਜੇ, ਕੋਈ ਵੀ ਵੀਰ ਆ, ਠੀਕ ਹੈ।
ਚੌਥੀ ਸ਼ਰਤ ਮੇਨ ਆ ਬਾਈ, ਜਿਹਦੇ ਲਈ ਆਪਾਂ ਟੋਕਨ ਪਾਏ ਆ, ਜਿਹਦੇ ਲਈ ਆਪਦੀਆਂ ਪੱਠਾਂ ਦਾਅ ਤੇ ਲਾਈਆਂ। ਫਿਰ ਵੀ ਉਹੀ ਗੱਲ ਆ, ਵੇਚ ਸਕਦੇ ਸੀ, ਸਭ ਕੁਝ ਸੀਗਾ, ਚਲੋ ਠੀਕ ਹੈ, ਮਹਾਰਾਜ ਕਿਸੇ ਲੇਖੇ ਲਾਵੇ। ਚੌਥੀ ਇਹ ਆ ਗੱਲ ਆ, ਸ਼ਰਤ ਨਹੀਂ, ਤੀਹ ਹਜ਼ਾਰ ਤੋਂ ਜ਼ਿਆਦਾ ਜਿੰਨੇ ਵੀ ਪੈਸੇ ਹੋਣਗੇ, ਤੀਹ ਹਜ਼ਾਰ ਤੋਂ ਜ਼ਿਆਦਾ ਜਿੰਨੇ ਵੀ ਟੋਕਨਾਂ ਦੇ ਪੈਸੇ ਹੋਣਗੇ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ, ਦੋ ਲੱਖ ਜਿੰਨਾ ਵੀ ਹੋਇਆ, ਕਿਸੇ ਲੋੜਵੰਦ ਧੀਆਂ ਦੇ ਵਿਆਹ ਤੇ ਲਾਏ ਜਾਣਗੇ। ਤੁਹਾਡਾ ਪੈਸਾ ਵਿਅਰਥ ਨਹੀਂ ਜਾਂਦਾ। ਲੋਕ ਕਹਿੰਦੇ ਆ ਵੀ ਸਾਨੂੰ ਜੇ ਕੂਪਨ ਨਾ ਨਿਕਲਿਆ ਬਈ ਕੀ ਮਿਲੂ, ਤੁਹਾਨੂੰ ਇੱਕ ਸੇਵਾ ਮਿਲੂਗੀ। ਜਿੱਦੇ ਕਿਸੇ ਧੀ ਦਾ ਵਿਆਹ ਕੀਤਾ, ਲਾਈਵ ਵੀਡੀਓ ਪਾਈ, ਸਾਰਾ ਕੁਝ ਕੀਤਾ, ਉਹਦੇ ਤੁਹਾਡਾ ਮਨ ਖੁਸ਼ ਹੋਊਗਾ ਵੀ ਹਾਂ ਯਾਰ ਦਸਵਾਂ ਦਸੌਂਦ ਅਸੀਂ ਵੀ ਲਾਇਆ ਗਾ। ਆਪਾਂ ਨੂੰ ਕੋਈ ਆਪਣੀ ਟੌਰ ਦਾ ਨਹੀਂ, ਕੋਈ ਸ਼ੌਰ ਦਾ ਨਹੀਂ, ਆਪਾਂ ਆਈਂ ਰਹਿੰਦੇ ਆ, ਆਹੀ ਬੱਕਰੀਆਂ 'ਚ ਰਹਿੰਦੇ ਆ, ਇੱਥੇ ਹੀ ਠੀਕ ਹੈ। ਚਲੋ ਠੀਕ ਹੈ, ਜੇ ਤੁਹਾਡੇ ਭਰਾਵਾਂ ਸਿਰ ਤੇ ਕੋਈ ਰਾਹ ਚੱਕਿਆ ਤਾਂ ਬਹੁਤ ਵਧੀਆ। ਹੁਣ ਸਾਥ ਜਿਹੜਾ ਭਰਾਵਾਂ ਦਾ ਬਾਈ, ਆਹ ਸਾਥ ਵੇਖ ਲਓ ਬਾਈ, ਆਹ ਸਾਰੀਆਂ ਆਹ ਭਰੀਆਂ ਪਈਆਂ, ਅੱਧੋਂ ਜਦ ਅੱਧੇ ਵਾਂਗੂ ਕਾਪੀ ਭਰੀ ਗਈ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਹੋਰ ਵੀ ਅੱਗੇ ਬਾਈ ਸ਼ੇਅਰ ਕਰੋ ਵੀਡੀਓ ਨੂੰ, ਜਿੰਨੇ ਭਰਾ ਜੁੜਦੇ ਆ ਬਹੁਤ ਹੈ, ਹੋਰ ਜੁੜੋ ਜਿੰਨੇ ਜੁੜੇ ਜਾਣਗੇ। ਧੰਨਵਾਦ, ਜਿਉਂਦੇ ਵਸਦੇ ਰਹੋ।